ਇਹ ਤਾਂ ਹਜੇ ਛੱਡਣੇ ਹੋਣੇ ਆ ਮੈਨੂੰ ਲੱਗਦਾ ਹਨਾ।
ਪਿੰਡ ਜਟਾਣਾ ਉੱਚਾ
ਚੈਂਪੀਅਨ ਘੋੜੇ ਆ ਬਈ ਦੋ ਹਜ਼ਾਰ ਬਾਰਾਂ ਦਾ, ਪਿੰਡ ਜਟਾਣਾ ਉੱਚਾ, ਖੇਡ ਮੇਲਾ ਘੋੜੀਆਂ ਵਾਲੇ ਸਰਦਾਰ ਦੋ ਹਜ਼ਾਰ ਬਾਈ।
ਦੋ ਹਜ਼ਾਰ ਬਾਈ ਦਾ।
ਹਾਂ, ਦੋ ਹਜ਼ਾਰ ਬਾਈ, ਦੋ ਹਜ਼ਾਰ ਬਾਈ ਦਾ ਚੈਂਪੀਅਨ ਆ।
ਹਾਂ, ਦੋ ਹਜ਼ਾਰ।
ਉਹ ਅੱਗੇ ਜਾ ਰਿਹਾ ਘੋੜਾ।
ਆ ਰਿਹਾ ਤੁਰਦਾ ਵਾ।
ਚਾਲ ਇਹਦੀ ਵੇਖੋ, ਨੱਚਦਾ ਜਾਂਦਾ, ਇਹਨੂੰ ਕਹਿੰਦੇ ਹੁੰਦੇ ਆ।
ਘੋੜੇ ਦੀ ਲੰਬਾਈ ਲੰਬੂਈ ਦੇਖ।
ਹੂੰ, ਵੇਲ ਬਹੁਤ ਆ ਘੋੜੇ ਦੀ ਨਾ।
ਉਹ ਆਏ ਕਾਲਾ ਘੋੜਾ। ਸਾਲੇ ਉੱਚੀ ਕਈ ਭਾਲੇ।
ਹਾਂ
ਉਹ ਝੰਡੀ ਦੂਜੇ ਪਾਸੇ ਹੋ ਜੀ ਲੈ ਕੇ
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ।
ਮਨਦੀਪ ਕੰਧ ਨਾਲ ਦੂਜੇ ਪਾਸੇ ਹੋ ਜਾ।
ਆ ਜਾਓ ਜੀ, ਤੁਹਾਨੂੰ ਤਲਵੰਡੀ ਘੋੜਾ ਮੇਲਾ ਦੀਆਂ ਤੁਹਾਨੂੰ ਰੇਸਾਂ ਦਿਖਾਉਣੇ ਆ। ਅੱਜ ਸਪੱਟਾਂ ਦੌੜਾਂ ਦਾ ਮੁਕਾਬਲਾ ਤੇ ਆ ਗਰਾਊਂਡ ਤਿਆਰ ਹੋਈ ਜਾਂਦਾ ਜੀ ਦੌੜਾਂ ਵਾਸਤੇ, ਤੇ ਕੁਛ ਟਾਈਮ 'ਚ ਰੇਸਾਂ ਵੀ ਸ਼ੁਰੂ ਹੋਣ ਵਾਲੀਆਂ, ਤੇ ਤੁਹਾਨੂੰ ਦਿਖਾਉਣੇ ਆ ਜੀ ਰੇਸਾਂ ਦਾ ਮਾਹੌਲ।
ਉਰੇ ਪਰੇ ਲਈ ਕਿਉਂਕਿ ਸੰਗਤ ਖੋਲ ਕੇ ਖੋਲ ਕੇ ਮੈਨੂੰ ਧਿਆਨ ਨਹੀਂ ਕਿਸੇ ਪਾਸੇ ਦਿਵਾਉਣਾ, ਧਿਆਨ ਨਹੀਂ ਕਿਸੇ ਪਾਸੇ ਦਿਵਾਉਣਾ। ਆਉਣ ਦੋ ਬਾਈ ਜੀ, ਬਸ ਕੋਈ ਨਹੀਂ, ਮੈਨੂੰ ਕੁਛ ਨਹੀਂ ਕਹਿਣਾ ਤੁਸੀਂ। ਜੈਲ ਸਾਹਿਬ ਫੀਸ ਘੱਟ ਕਰਨੀ ਹੈ ਕਿ ਪੈਸੇ ਦੇਣੇ, ਉਹ ਗੱਲ ਕਰੋ ਤੁਸੀਂ, ਐਵੇਂ ਗੱਲਾਂ ਟਾਲੋ ਜੇ ਨਾ। ਤੇਈ ਸੈਕਿੰਡ ਪੱਚੀ ਪੁਆਇੰਟ ਆ ਬਾਈ ਜੀ, ਤੇਈ ਸੈਕਿੰਡ ਮਾਰਿਓ ਤਾਂ ਬਾਈ ਜੀ ਤੁਹਾਡੀ ਅੱਖ ਵੱਡੀ ਆ, ਦੋਨਾਂ ਤੇ ਇੱਕੋ ਜਿੰਨਾ ਸਮਾਂ ਘੜੀ ਦਾ, ਦੋਨਾਂ ਤੇ ਹੀ।
ਇਹਦੀ ਹੈਗੀ ਆ ਸਪੀਡ ਹਜੇ।
ਚੌਵੀ ਸਕਿੰਟ ਪੁਆਇੰਟ ਅਠਾਈਆਂ ਤੇ ਉੱਪੜ ਗਈ ਇਹ।
ਹੂੰ।
ਚੌਵੀ ਸਕਿੰਟ ਪੈਂਹਠ ਪੁਆਇੰਟ। ਆਹ ਘੋੜੀ ਨੇ ਚੌਵੀ ਸਕਿੰਟ ਪੁਆਇੰਟ ਪੈਂਹਠ ਤੇ ਕਵਰ ਕੀਤੀ ਹੈ ਸਾਰੀ ਰੇਸ। ਆਹ ਦੇਖੋ ਜੀ ਜਾਂਦੀ ਆਹ ਅਬਲਕ ਘੋੜੀ ਤੇ ਘੋੜਾ ਛੱਬੀ ਸਕਿੰਟਾਂ ਦੇ ਵਿੱਚ ਇਹਨੇ ਰੇਸ ਕਵਰ ਕੀਤੀ ਆ, ਛੱਬੀ ਸਕਿੰਟਾਂ ਦੇ ਵਿੱਚ। ਹੁਣ ਤੁਹਾਨੂੰ ਅਗਲੀ ਘੋੜੀ ਜਾਂ ਘੋੜਾ ਜਾਨਵਰ ਰੇਸ ਵਾਲਾ ਦਿਖਾਉਣੇ ਆ। ਅੱਛਾ, ਉਹ ਪਰਲਾ ਕਰੀ ਜਾਂਦੇ ਆ, ਤੇਰੀ ਲਾਲ ਆਊਗੀ ਹਨਾ ਇਹ ਹੁਣ। ਇੱਧਰ ਹੋਈ ਮਾੜਾ ਤੁਰ ਪਈ, ਵੇਖ ਪੈਂਦੇ ਜਾਂਦੇ ਪੜਾਕੇ। ਰੋਗੀ ਘੋੜੀ ਹਨਾ, ਹੌਲੀ ਹੋ ਗਈ ਗਾਂਹ ਜਾ ਕੇ। ਅਠਾਈ ਸੈਕਿੰਡ, ਪੂਰੇ ਅਠਾਈ ਸੈਕਿੰਡਾਂ ਦੇ ਵਿੱਚ ਕਵਰ ਕੀਤੀ ਆ ਰੇਸ। ਅਠਾਈ ਅਠਾਈ ਬੋਲਿਆ ਸੀ ਨਾ ਹੁਣ
ਹੁਣ ਅਠਾਈ ਸੈਕਿੰਡ ਬੋਲਿਆ।
ਤੂੰ, ਨਿਗਾਹ ਰੱਖੀ ਜਾਗਾ, ਸੁਣਿਆ ਕਰੀ ਕਿੰਨੇ ਸਕਿੰਟ, ਫਿਰ ਤੇਰੇ ਹਾਲ ਤੇਰੀ ਬਣਾ ਦਿੰਦੇ ਆ ਵੀਡੀਓ, ਆਪਾਂ ਚੈਨਲ ਤੇ ਪਾਵਾਂਗੇ। ਚੰਗਾ, ਕੀ ਨਾਂ ਤੇਰਾ?
ਜਸ਼ਨ।
ਜਸ਼ਨ। ਕਿਹੜਾ ਪਿੰਡ ਆ?
ਜੱਜਲ।
ਜੱਜਲ। ਕੱਲੀਆਂ ਦੇਖਣੀਆਂ ਰੇਸਾਂ ਇੱਥੇ ਕੋਈ ਲਿਆਂਦੀਆਂ ਵੀ ਆ ਘੋੜੀਆਂ?
ਹਾਂ। ਨਹੀਂ, ਦੇਖਣਾ ਹੈ ਮੇਰੇ।
ਦੇਖਣਾ ਘੋੜੀਆਂ ਹੈਗੀਆਂ ਕਿ ਹੈ ਨਹੀਂ? ਹੈ ਨਹੀਂ, ਸ਼ੌਂਕ ਹੀ ਹੈ ਫਿਰ ਦੇਖਣ ਦਾ। ਫਿਰ ਵੱਡਾ ਹੋ ਕੇ ਲਿਆਏਗਾ ਕਿ ਨਹੀਂ?
ਹਾਂ, ਲਿਆਉਂਗਾ।
ਠੀਕ ਹੈ। ਲੈ ਜੱਜਲ ਪਿੰਡ ਦਾ ਬਈ ਇਹ।
ਉਹ ਆ ਗਈ ਘੋੜੀਆਂ।
ਚਲ ਆ ਗਈ ਨਵੀਂ ਘੋੜੀ ਇੱਕ ਹੋਰ। ਹੁਣ ਨਿਗਾਹ ਰੱਖੀ ਚੰਗਾ, ਕਿੰਨੇ ਸਕਿੰਟਾਂ 'ਚ ਕਹਿੰਦੇ ਆਪਾਂ ਵਿੱਚ ਬੋਲਾਂਗੇ ਵੀਡੀਓ ਦੇ।
ਤੇਈ ਸੈਕਿੰਡ ਬੱਤੀ ਪੁਆਇੰਟ।
ਤੇਈ ਪੁਆਇੰਟ ਬੱਤੀ ਸੈਕਿੰਡ, ਤੇਈ ਪੁਆਇੰਟ ਬੱਤੀ ਸੈਕਿੰਡਾਂ ਦੇ ਵਿੱਚ ਕਵਰ ਕੀਤੀ ਆ ਸਾਰੀ ਰੇਸ ਇਹਨੇ। ਸਾਈਡ ਤੇ ਹੋ ਜਾਓ ਜੀ, ਸਾਈਡ ਤੇ। ਇੱਧਰ ਹੋਇਆ ਬਾਜੀ। ਸਪੱਟਾ ਦੌੜਾਂ ਦਾ ਮੁਕਾਬਲਾ ਚੱਲ ਰਿਹਾ, ਤਲਵੰਡੀ ਹਾਰਸ ਮੇਲਾ, ਤਲਵੰਡੀ ਘੋੜਾ ਮੇਲਾ, ਨਾਲ ਘੋੜੀਆਂ ਦੀ ਮੰਡੀ ਸੀ। ਇੱਕ ਦਿਨ ਅਰੇਬੀਆ ਚਾਲਾਂ ਦਾ ਮੁਕਾਬਲਾ ਸੀ, ਅੱਜ ਸਪੱਟਾਂ ਦਾ।
ਸੰਤਾਲੀ ਸੈਕਿੰਡ ਬੱਤੀ ਪੁਆਇੰਟ।
ਸਤਾਈ
ਸਤਾਈ ਨਹੀਂ, ਸਤਾਈ।
ਸਤਾਈ ਸਤਾਈ ਪੁਆਇੰਟ ਬੱਤੀ ਸੈਕਿੰਡ। ਆ ਬਈ ਕਾਊਂਟ ਡਾਊਨ ਕਰਨ ਵਾਸਤੇ ਬੰਦਾ ਰੱਖਿਆ ਆਪਣੇ ਚੈਨਲ ਤੇ, ਇਹ ਤੁਹਾਨੂੰ ਟਾਈਮ ਦੱਸਿਆ ਕਰੂਗਾ। ਕਿਉਂ ਵੀ ਆ ਨੁਕਰਾ ਘੋੜਾ ਬਾਈ ਲਿਜਾ ਰਹੇ ਆ, ਪਤਾ ਨਹੀਂ ਕਿਹੜੇ ਪਿੰਡ ਦਾ ਘੋੜਾ। ਘੋੜਾ ਬਹੁਤ ਚੰਗਾ। ਕਿਹੜਾ ਘੋੜਾ ਹੈ ਆਹ ਘੋੜਾ? ਕਿਹੜਾ?
ਇਹ ਤਾਂ ਨਹੀਂ, ਉਹ ਆ ਨੂਰਾ ਬਲਖਰਾਨਾ।
ਨੂਰ ਅਵਲ ਖਰਾਣਾ ਕਿੱਥੇ ਆ?
ਹਾਂ, ਉਹ ਵਾਲੀ
ਨਹੀਂ ਨਹੀਂ, ਨੂਰ ਅਵਲ ਖਰਾਣਾ ਤਾਂ ਨਹੀਂ ਯਾਰ ਘੋੜਾ, ਇਹ ਘੋੜੀ ਹੈ ਹਨਾ। ਹਾਂ, ਨੁਗਰੀ ਘੋੜੀ। ਪੱਚੀ ਪੁਆਇੰਟ ਤੇਰਾਂ, ਪੱਚੀ ਸੈਕਿੰਡ ਤੇਰਾਂ। ਲਓ ਜੀ, ਅਗਲੀ ਘੋੜੀ ਤਿਆਰ ਆ, ਆ ਰਹੀ ਆ ਪੂਰੀਆਂ ਫੁੱਲ ਸਪੀਡਾਂ ਤੇ। ਇਹਦੀ ਟਾਈਮ ਦੀ ਨਿਗਾਹ ਰੱਖੀ।
ਖੜ ਜਾਂਦੀ ਉੱਥੇ ਜਾ ਕੇ ਘੋੜੀ।
ਆ ਆਪਣੀ ਆ, ਇਹਨਾਂ ਬਾਈਆਂ ਦੀ ਹੈ ਘੋੜੀ, ਫਤਿਹਗੜ੍ਹ ਸਾਹਿਬ।
ਸੈਕਿੰਡ ਬੱਤੀ ਪੁਆਇੰਟ।
ਆਹ ਲੋਟ ਆ ਕੰਮ, ਪਾਸੇ ਤਾਂ ਹੋ ਜਾਣਗੇ।
ਕਿਵੇਂ ਸਾਰੇ ਪਾਸੇ ਕਰਦੇ ਆ ਕਾਲੀ ਘੋੜੀ ਨੇ ਹਨਾ।
ਆ ਜਾ ਇੱਧਰ।
ਚਲੋ ਆਜੋ ਆਪਾਂ ਵੀ ਅੱਗੇ ਵਧੀਏ। ਜਾਂਦੀ ਆ ਨਾ ਧੂੜਾਂ ਪੱਟਦੀ, ਪਾਸੇ ਨਹੀਂ ਹੁੰਦੇ ਦੀ ਹਨਾ।
ਤੀਹ ਸੈਕਿੰਡ ਛਪੰਜਾ ਪੁਆਇੰਟ।
ਤੀਹ ਛਪੰਜਾ, ਤੀਹ ਸਕਿੰਟ ਪੁਆਇੰਟ ਛਪੰਜਾ, ਤੀਹ ਛਪੰਜਾ ਦੇ ਵਿੱਚ ਪਹੁੰਚ ਗਈ ਆ ਘੋੜੀ। ਬਸ ਠੀਕ ਹੈ ਇੱਥੇ ਜੀ, ਠੀਕ ਹੈ। ਇਹਦੇ ਆਪਾਂ ਨੂੰ ਆਵਾਜ਼ ਸੁਣ ਜਿਆ ਕਰੂਗੀ।
ਆ ਜਾਂਦਾ ਆਪਦਾ ਘੋੜਾ, ਉਹ ਚੱਕ ਕੇ ਕੰਮ।
ਹਾਂ, ਆਹ ਪਤਾ ਨਹੀਂ ਕਿਹੜਾ ਘੋੜਾ ਅਵਲਖ।
ਇਹ ਤਲਵੰਡੀ ਤੋਂ ਆਇਆ ਆਵਲਾ।
ਅੱਛਾ, ਤਲਵੰਡੀ ਦਾ ਅਵਲਖ ਘੋੜਾ, ਠੀਕ ਆ। ਅੱਛਾ ਹਾਂ, ਉਹ ਹੋਰ ਸੀ, ਇਹ ਅਵਲਖ।
ਉਹ ਹੋਰ ਆ ਸੱਚ, ਉਹ ਹੋਰ ਸੀ।
ਇਹ ਤਾਂ ਮਤਲਬ ਰੇਸ ਨਹੀਂ ਲਾ ਕੇ ਹਟਿਆ, ਰੇਸ ਲਾ ਕੇ ਹਟਿਆ ਇਹ ਤਾਂ।
ਹਾਂ, ਰੇਸ ਵਾਲਾ ਘੋੜਾ ਤਾਂ। ਰੇਸ ਤਾਂ ਉਹ ਵੀ ਲਾ ਕੇ ਗਿਆ ਸੀ, ਉਹ ਤਲਵੰਡੀ ਵਾਲਾ।
ਅੱਛਾ ਠੀਕ ਹੈ, ਠੀਕ।
ਉਹ ਘੋੜਾ ਕਾਲਾ ਸੀ ਥੋੜਾ ਪਿੱਛੇ। ਓਏ ਧੂੜ ਕਿਉਂ ਉਠਾਈ ਜਾਂਦਾ ਯਾਰ, ਹੌਲੀ ਤੁਰ ਪਾ।
ਘੋੜੀ ਵਾਂਗੂ ਕਰਦਾ ਇਹ ਪੱਟਦਾ ਆਉਂਦਾ। ਹਜ਼ਾਰਾਂ ਦੀ ਗਿਣਤੀ 'ਚ ਦਰਸ਼ਕ ਘੋੜੀਆਂ ਵਾਲੇ ਤੇ ਰੇਸਾਂ ਦੇਖਣ ਵਾਲੇ ਪਹੁੰਚੇ ਆ ਤਲਵੰਡੀ ਵਿਖੇ। ਆਹ ਤੁਹਾਨੂੰ ਦਿਖਾਉਣੇ ਆ ਅੱਗੇ ਨੂੰ ਬਹੁਤ ਇਕੱਠ ਆ। ਆਹ
ਕਿਲੋਮੀਟਰ ਜਾਂ ਡੇਢ ਕਿਲੋਮੀਟਰ ਹੋ ਜਾਂਦੀ ਆ ਉਹ ਘੋੜੀ ਲਾਲ ਜੀ।
ਹਾਂ,
ਅਜੇ ਵੀ ਪੂਛਾ ਚੱਕਿਆ ਵੀ ਤੁਰੀ ਜਾਂਦੀ ਆ।
ਪੂਰੀ ਗਰਮ ਆ
ਇਹ ਆਈ ਸੀ ਨਾ ਇਹ।
ਹੈ। ਹਾਂ,
ਆ ਝੋਟਾ ਵੀ ਤੋਲਣਗੇ ਅੱਗੇ।
ਪਤਾ ਨੀ ਝੋਟਾ ਕੇ ਮੱਝ ਆ, ਝੋਟਾ ਲੱਗਦਾ ਹਨਾ, ਝੋਟਾ ਲਈ ਜਾਂਦੇ ਆ ਭਾਈ। ਹੂੰ, ਆ ਨੁਕਰੇ ਦੀ ਬਣਾ ਲੈਨੇ ਆਪਾਂ ਵੀਡੀਓ।
ਇਹਨੂੰ ਤਾਂ ਛੱਡ ਦੇਗੀ ਨਾ।
ਹੂੰ, ਆ ਰਹੇ ਆ ਜੀ ਵੱਖ-ਵੱਖ ਖੇਡਾਂ ਦੇ ਅਲੱਗ-ਅਲੱਗ ਥਾਵਾਂ ਤੋਂ ਚੈਂਪੀਅਨ ਘੋੜੇ ਪੱਟਾ ਦੌੜਾਂ ਦੇ।
ਦੇਖ ਥੱਲੋਂ ਨਿਕਲਦੇ ਆ ਘੋੜੇ।
ਗਿਆਨੀ ਭੈੜਾ ਭਾਈ।
ਹਾਂ, ਇਹ ਬੰਦਾ ਬਹੁਤ ਸਵਾਰ, ਪਿਛਲੇ ਕਿਹੜੇ ਵੀ ਇਹੀ ਸੀ ਹਨਾ ਬਾਈ, ਕਾਲਾ ਬਾਬਾ।
ਕਾਲਾ ਬਾਬਾ। ਹਾਂ, ਇਹ ਛੱਡਣਾ ਬਾਈ।
ਹਜੇ ਛੱਡਣਾ, ਹਜੇ ਹੋਣੀਆਂ ਰੇਸਾਂ, ਹਜੇ ਹੋਣੀਆਂ। ਮੈਂ ਦੁਬਾਰੇ ਕਰਾਂ ਊਂ ਚੈੱਕ ਕਰਦੇ ਹੋਣੇ ਹਨਾ।
ਹਾਂ, ਨਾ ਇਹ ਤਾਂ ਯਾਰ ਲੈ ਕੇ ਆਏ, ਇਹ ਹਫਤਾ ਹੈ ਯਾਰ।
ਇਹ ਤਾਂ ਮੈਂ ਹੁਣੇ ਲੈ ਕੇ ਆਏ ਹਨਾ, ਤੋਰੇ ਨਹੀਂ ਹਜੇ ਇਹ ਘੋੜੇ, ਤੁਰੇ ਨਹੀਂ, ਛੱਡਣੇ ਆ ਹਜੇ। ਹਜੇ ਤਾਂ ਫਸਵੇਂ ਮੁਕਾਬਲੇ ਹੋਣੇ ਆ।
ਜਿਹੜਾ ਪਹਿਲਾ ਘੋੜਾ ਜਾਂਦਾ ਗਿਆਨੀ ਡਰਾਉਂਦਾ ਹਨਾ ਉਹਨੂੰ।
ਗਿਆਨੀ, ਹਾਂ ਬੰਦਾ ਬਹੁਤ ਸਵਾਰ ਆ ਗਿਆਨੀ।
ਹਾਂ, ਉਹਨੂੰ ਐ ਵੀ ਭੱਜ ਵੱਧ ਭੱਜੂ, ਉਹਨੂੰ ਐ ਵੀ ਵੱਧ ਭੱਜੂ ਵੀ ਪਹਿਲਾਂ ਗਿਆਨੀ ਡਰਾਉਂਦਾ ਘੋੜਾ।
ਕਿਵੇਂ? ਅੱਛਾ ਠੀਕ ਆ। ਇਹ ਅੱਡ ਅੱਡ ਤਰੀਕਾ ਹੁੰਦਾ ਭਾਈ ਘੋੜੀਆਂ ਤੋਰਨ ਦਾ।
ਹਾਂ, ਉਹ ਡਰਾਉਂਦਾ ਉਹਨੂੰ ਐ ਵੀ ਤੇਜ਼ ਭੱਜੂਗਾ ਵੀ।
ਹਾਂ, ਤੇਜ਼ ਦੀ ਇੱਥੇ ਵੈਲਿਊ ਆ, ਜਿਹੜਾ ਛੇਤੀ ਕਵਰ ਕਰੂਗਾ ਰੇਸ ਉਸੇ ਨੇ ਜਿੱਤਣਾ।
ਹੂੰ, ਟਰਾਫੀਆਂ ਟਰੋਫੀਆਂ ਦੇਣਗੇ।
ਹਾਂ, ਤੇਈ ਪੁਆਇੰਟ ਪੱਚੀ ਦਾ ਹੀ ਰਿਕਾਰਡ ਆ ਹਜੇ ਤਾਈਂ ਤਾਂ ਨਾ, ਜਿਹੜੇ ਲੰਘੇ।
ਹੂੰ,
ਹਾਂ, ਹਜੇ ਤਾਈਂ ਬੈਸਟ
ਉਹ ਚਿੱਟੇ ਘੋੜੇ ਦਾ।
ਆ ਜਾਊਗਾ ਜਿਹੜੇ ਨੇ ਮਾਰਿਆ ਸੀ।
ਰਿਕਾਰਡ ਤੇਈ ਪੁਆਇੰਟ ਪੱਚੀ ਸੈਕਿੰਡ ਦਾ। ਬਾਕੀ ਹਜੇ ਕੁਝ ਘੋੜੇ ਹੋਰ ਆਉਣੇ ਆ ਮੈਦਾਨ ਦੇ ਵਿੱਚ। ਸਭ ਤੋਂ ਘੱਟ ਟਾਈਮ ਦੇ ਵਿੱਚ ਜਲਦੀ ਰੇਸ ਕਵਰ ਰੇਸ ਕਵਰ ਕਰਨ ਵਾਲਾ ਘੋੜਾ ਤੇਈ ਪੁਆਇੰਟ ਪੱਚੀ ਸੈਕਿੰਡ। ਆਹ ਘੋੜਾ ਬਹੁਤ ਗਰਮ ਆ ਕਾਲਾ, ਮੈਨੂੰ ਲੱਗਦਾ ਸਵਾਰ ਨੂੰ ਨੇੜੇ ਨਹੀਂ ਆਉਣ ਦਿੰਦਾ, ਜਦੋਜਹਿਦ ਹੋਈ ਜਾਂਦੀ ਹੈ ਘੋੜੇ ਨਾਲ।